ਵਧਦੇ ਤਾਪਮਾਨ ਦੇ ਕਰਕੇ ਪਾਣੀ ਦਾ ਸਤਰ ਵੀ ਘਟਦਾ ਜਾ ਰਿਹਾ ਹੈ। ਪਾਣੀ ਦਾ ਸਤਰ ਪੰਜਾਬ ਦੇ ਵਿੱਚ ਅੱਜ ਇੰਨਾ ਡੂੰਘਾ ਹੋ ਗਿਆ ਕਿ ਪਹਿਲਾਂ ਦੇ ਬਜ਼ੁਰਗ ਜਦੋਂ ਕਹਿੰਦੇ ਸੀ ਕਿ ਪਾਣੀ ਕਿਹੜਾ ਮੁੱਲ ਵਿਕਦਾ ਹੈ, ਪਰ ਅੱਜ ਪਾਣੀ ਮੁਫਤ ਵੀ ਕਿੱਥੇ ਮਿਲਦਾ ਹੈ। ਤਾਂ ਇਹ ਗੱਲਾਂ ਬਹੁਤ ਡੂੰਘੀਆਂ ਨੇ, ਪਰ ਜੇਕਰ ਪਾਣੀ ਦੀ ਸੰਭਾਲ ਸਮੇਂ ਸਿਰ ਤੇ ਨਾ ਕੀਤੀ ਗਈ ਤਾਂ ਇੱਕ ਦਿਨ ਅਜਿਹਾ ਆਵੇਗਾ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਤੇ ਤੁਹਾਡੀਆਂ ਅੱਖਾਂ ਸਾਹਮਣੇ ਇਹ ਮੰਜ਼ਰ ਸੱਚ ਨਾ ਹੋ ਜਾਵੇ। ਹਾਲਾਂਕਿ ਪਾਣੀ ਸਾਡੇ ਜੀਵਨ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ ਤੇ ਪਾਣੀ ਕਰਕੇ ਹੀ ਅਸੀਂ ਕਿਤੇ ਨਾ ਕਿਤੇ ਜਿਉਂਦੇ ਹਾਂ, ਪਰ ਸੋਚੋ ਜੇ ਕਿਤੇ ਪਾਣੀ ਖਤਮ ਹੋ ਗਿਆ ਤਾਂ ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਤੇ ਅਜਿਹਾ ਮੰਜ਼ਰ ਨਾ ਹੋ ਜਾਵੇ। ਤਾਂ ਅੱਜ ਵੀ ਸਮਾਂ ਹੈ ਕਿ ਪਾਣੀ ਨੂੰ ਬਚਾ ਲਓ ਪੰਜਾਬੀਓ। ਜੇਕਰ ਇੱਕ ਵਾਰ ਪਾਣੀ ਖਤਮ ਹੋ ਗਿਆ ਤਾਂ ਜ਼ਿੰਦਗੀਆਂ ਵੀ ਇੱਥੇ ਤਬਾਹ ਹੋ ਜਾਣਗੀਆਂ, ਜ਼ਿੰਦਗੀਆਂ ਵੀ ਇੱਥੇ ਖਤਮ ਹੋ ਜਾਣਗੀਆਂ। ਤਾਂ ਵਧਦੇ ਤਾਪਮਾਨ ਦੇ ਕਰਕੇ ਪਾਣੀ ਦਾ ਸਤਰ ਡੂੰਘਾ ਹੁੰਦਾ ਜਾ ਰਿਹਾ ਹੈ ਤੇ ਇਸ ਨੂੰ ਬਚਾਉਣ ਦੇ ਵਿੱਚ ਆਪਣੀ ਪੂਰੀ ਪੂਰੀ ਕੋਸ਼ਿਸ਼ ਆਪਾਂ ਨੂੰ ਲਗਾਉਣੀ ਚਾਹੀਦੀ ਹੈ।